ਸਤਿ ਸ਼੍ਰੀ ਅਕਾਲ, ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚਰਨਜੀਤ ਕੌਰ ਤੇ ਨਜ਼ਰ ਪਾਵਾਂਗੇ ਹੁਣ ਤੱਕ ਦੀਆਂ ਸਾਰੀਆਂ ਵੱਡੀਆਂ ਖਬਰਾਂ ਤੇ। ਸ਼ੁਰੂਆਤ ਖੰਨਾ ਤੋਂ ਕਰਾਂਗੇ। ਮੁੱਖ ਮੰਤਰੀ ਭਗਵੰਤ ਮਾਨ ਖੰਨਾ ਪਹੁੰਚੇ ਸਨ ਸ਼ਹੀਦ Aganiveer ajay singh ਦੇ ਪਰਿਵਾਰ ਨਾਲ ਦੁੱਖ ਵੰਡਾਉਣ ਦੇ ਲਈ।
ਛੋਟਾ ਜਿਹਾ ਘਰ ਹੈ, 6 ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ BA 2 'ਚ ਹੈ, ਨੌਕਰੀ ਅਸੀਂ ਰਿਜ਼ਰਵ ਕਰ ਲਈ ਹੈ ਉਹਦੇ ਵਾਸਤੇ, ਉਹ ਖਰਚਾ ਜਿਹੜਾ ਸਰਕਾਰ ਕਰੂਗੀ।
ਮੁੱਖ ਮੰਤਰੀ ਭਗਵੰਤ ਮਾਨ ਸ਼ਹੀਦ ਦੇ ਪਰਿਵਾਰ ਨਾਲ ਦੁੱਖ ਵੰਡਾ ਕੇ ਆਏ ਨੇ। 6 ਭੈਣਾਂ ਦਾ ਇਕਲੌਤਾ ਭਰਾ ਸੀ ਅਜੇ ਸਿੰਘ। Aganiveer ajay singh 23 ਸਾਲ ਦੇ ਸਨ, ਪਰ ਆਪਣੀ ਡਿਊਟੀ ਨਿਭਾਉਂਦੇ ਹੋਏ ਉਹ ਸ਼ਹੀਦ ਹੋ ਗਏ ਸਨ। ਰਜੌਰੀ ਦੇ ਵਿੱਚ ਤਾਇਨਾਤ ਸੀ, ਲੈਂਡਮਾਈਨ ਦੇ ਵਿੱਚ ਬਲਾਸਟ ਹੋ ਗਿਆ ਤੇ 23 ਸਾਲ ਦੇ ਅਜੇ ਸਿੰਘ ਦੀ ਜਾਨ ਚਲੀ ਗਈ ਸੀ। ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਪਰਿਵਾਰ ਨਾਲ ਦੁੱਖ ਵੰਡਾਉਣ ਪਹੁੰਚੇ ਸਨ। ਪਿੰਡ ਰਾਮਗੜ੍ਹ ਸਰਦਾਰਾਂ ਉਹ ਗਏ, ਖੰਨਾ ਦੇ ਵਿੱਚ ਇਹ ਪਿੰਡ ਪੈਂਦਾ ਹੈ ਜਿੱਥੇ ਮੁੱਖ ਮੰਤਰੀ ਪਹੁੰਚੇ ਸਨ ਤੇ ਸ਼ਹੀਦ ਦੇ ਪਰਿਵਾਰ ਨਾਲ ਦੁੱਖ ਵੰਡਾਇਆ। ਐਲਾਨ ਕੀਤਾ ਕਿ ਸ਼ਹੀਦ ਦੇ ਨਾਮ ਤੇ ਪਿੰਡ ਦੇ ਵਿੱਚ ਸਕੂਲ ਬਣੇਗਾ ਤੇ ਸ਼ਹੀਦ ਦੀ ਜੋ ਭੈਣ ਹੈ ਉਸ ਦੀ ਪੜ੍ਹਾਈ ਦਾ ਖਰਚਾ ਵੀ ਪੰਜਾਬ ਸਰਕਾਰ ਚੁੱਕੇਗੀ। ਨੌਕਰੀ ਦਾ ਵਾਅਦਾ ਵੀ ਮੁੱਖ ਮੰਤਰੀ ਭਗਵੰਤ ਮਾਨ ਕਰ ਆਏ ਨੇ।
ਉਹ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦੇਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸੰਬੰਧ 'ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ 1 ਕਰੋੜ ਰੁਪਈਆ ਅਸੀਂ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ 'ਤੇ ਦੇਵਾਂਗੇ। ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ। ਸੋ ਦੇਖ ਲਓ ਤੁਸੀਂ, ਛੋਟਾ ਜਿਹਾ ਘਰ ਹੈ, 6 ਭੈਣਾਂ ਦਾ ਭਾਈ ਹੈ, ਕਬੀਲਦਾਰੀ ਬਹੁਤ ਵੱਡੀ ਹੈ। ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ BA 2 'ਚ ਹੈ, ਨੌਕਰੀ ਅਸੀਂ ਰਿਜ਼ਰਵ ਕਰ ਲਈ ਹੈ ਉਹਦੇ ਵਾਸਤੇ ਤੇ BA ਕਰ ਲੂਗੀ ਜਦੋਂ, ਉਦੋਂ ਜਦ ਵਧੀਆ ਨੌਕਰੀ ਮਿਲ ਜੂਗੀ ਔਰ ਉਹਦੀ ਪੜ੍ਹਾਈ ਦਾ ਵੀ ਜਿਹੜਾ ਉਹ ਖਰਚਾ ਜਿਹੜਾ ਸਰਕਾਰ ਕਰੂਗੀ। ਸ਼ਹੀਦ ਅਮਰ ਹੁੰਦੇ ਨੇ, ਮੁੱਲ ਨਹੀਂ ਹੁੰਦਾ ਕੋਈ, ਪਰ ਮਾਂ ਵਾਸਤੇ ਪੁੱਤ ਹੁੰਦਾ ਹੈ ਨਾ, ਅੱਖਾਂ 'ਚ ਅੱਥਰੂ ਆ ਜਾਂਦੇ ਨੇ।
ਤੇ ਹੁਣ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਮੰਤਰੀ Aman Arora ਦੀ। Aman Arora ਨੂੰ ਸੰਗਰੂਰ ਅਦਾਲਤ ਤੋਂ ਰਾਹਤ ਮਿਲ ਗਈ ਹੈ ਕਿਉਂਕਿ 31 ਜਨਵਰੀ ਤੱਕ ਸਜ਼ਾ ਤੇ ਸਟੇ ਲੱਗ ਗਿਆ ਹੈ, ਯਾਨੀ ਕਿ ਹੁਣ 26 ਜਨਵਰੀ ਨੂੰ Aman Arora ਝੰਡਾ ਲਹਿਰਾ ਸਕਣਗੇ।
ਸੱਚਾਈ ਦੀ ਜਿੱਤ ਹੋਈ ਹੈ ਔਰ ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ। PIL ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ PIL ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ।
ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ Aman Arora ਨੂੰ ਸੰਗਰੂਰ ਜ਼ਿਲ੍ਹਾ ਅਦਾਲਤ ਤੋਂ ਵੱਡੀ ਰਾਹਤ ਮਿਲ ਗਈ ਹੈ। ਅਦਾਲਤ ਨੇ 15 ਸਾਲ ਪੁਰਾਣੇ ਪਰਿਵਾਰਕ ਮਾਮਲੇ 'ਚ ਉਹਨਾਂ ਦੀ 2 ਸਾਲ ਦੀ ਸਜ਼ਾ ਨੂੰ ਮੁਅੱਤਲ ਕੀਤਾ ਹੈ 31 ਜਨਵਰੀ ਤੱਕ। ਅਜਿਹੇ 'ਚ ਸਪਸ਼ਟ ਹੋ ਗਿਆ ਕਿ ਹੁਣ ਉਹ 26 ਜਨਵਰੀ ਨੂੰ ਗਣਰਾਜ ਦਿਹਾੜੇ ਮੌਕੇ ਅੰਮ੍ਰਿਤਸਰ ਦੇ ਵਿੱਚ ਤਿਰੰਗਾ ਲਹਿਰਾ ਸਕਣਗੇ। ਦੂਜੇ ਪਾਸੇ ਇਸ ਮਾਮਲੇ ਦੀ ਸੁਣਵਾਈ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਹੋਣੀ ਹੈ, ਜਿੱਥੇ ਸਰਕਾਰ ਵੱਲੋਂ ਸੰਗਰੂਰ ਅਦਾਲਤ ਦੇ ਫੈਸਲੇ ਦੀ ਕਾਪੀ ਹਾਈ ਕੋਰਟ ਨੂੰ ਸੌਂਪੀ ਜਾਏਗੀ। ਬੁੱਧਵਾਰ ਨੂੰ ਸੰਗਰੂਰ ਜ਼ਿਲ੍ਹਾ ਅਦਾਲਤ ਵਿੱਚ ਮੰਤਰੀ Aman Arora ਨਾਲ ਸੰਬੰਧਿਤ ਕੇਸ ਦੀ ਸੁਣਵਾਈ ਹੋਈ। ਅਦਾਲਤ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਸੁਣਵਾਈ ਚੱਲਦੀ ਰਹੀ। ਹਾਲਾਂਕਿ ਸ਼ਾਮ ਹੋਣ ਕਰਕੇ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖਿਆ ਤੇ ਅੱਜ ਯਾਨੀ ਕਿ ਵੀਰਵਾਰ ਨੂੰ ਇਹ ਫੈਸਲਾ ਸੁਣਾਇਆ।
ਕਨਵਿਕਸ਼ਨ ਦੇ ਸਟੇ ਜਿਹੜੀ ਉਹ ਗ੍ਰਾਂਟਡ ਹੈ। ਸੋ ਮੈਂ ਧੰਨਵਾਦ ਕਰਦਾ ਜੁਡੀਸ਼ੀਅਲ ਸਿਸਟਮ ਦਾ, ਹਾਈ ਕੋਰਟ ਦਾ, ਔਰ ਕਿਉਂਕਿ ਉੱਥੇ ਵੀ ਇੱਕ ਇਹਨਾਂ ਨੇ ਪਟੀਸ਼ਨ ਪਾਈ ਸੀਗੀ, ਔਰ ਜੱਜ ਸਾਹਿਬ, ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦਾ। ਸੱਚਾਈ ਦੀ ਜਿੱਤ ਹੋਈ ਹੈ ਔਰ ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ, ਔਰ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਅੱਜ ਇਹ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਉਹ ਗ੍ਰਾਂਟ ਹੋਈ, ਔਰ ਮੇਰੀ ਖਾਸ ਤੌਰ ਤੇ ਮੇਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਹੋ ਜਿਹੇ ਔਖੇ ਸਮੇਂ ਦੇ ਵਿੱਚ ਵੀ ਮੇਰੇ ਉੱਪਰ ਵਿਸ਼ਵਾਸ ਆਪਣਾ ਬਣਾਈ ਰੱਖਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ, ਕੱਲ ਫਲੈਗ ਹੋਸਟ ਕਰੋਗੇ ਸਰ?
ਉਹਦੀ ਇਹੀ ਸੀਗੀ ਜੀ ਕੰਡੀਸ਼ਨ ਜੋ ਉਹਨਾਂ ਨੇ PIL ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ PIL ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਇਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫੈਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ।
ਕੱਲ੍ਹ Aman Arora ਦੇ ਕੇਸ ਵਿੱਚ ਆਰਗੂਮੈਂਟ ਹੋਈ ਸੀ। ਸ਼੍ਰੀ RS Cheema senior counsel argue counsel ਸੀ। ਉਹਨਾਂ ਦੀ ਕੱਲ੍ਹ 7 ਵਜੇ ਆਰਗੂਮੈਂਟ ਕੰਪਲੀਟ ਹੋਈ ਹੈ ਤੇ ਅੱਜ ਆਰਡਰ ਤੇ ਸੀ ਤੇ ਕਾਫੀ ਲੈਂਥੀ ਆਰਗੂਮੈਂਟ ਸੀ। ਅੱਜ ਜੱਜ ਸਾਹਿਬ ਨੇ ਪ੍ਰੋਨਾਂਸ ਕੀਤਾ ਹੈ ਬਈ ਇੰਟਰਿਮ ਕਨਵਿਕਸ਼ਨ ਸਟੇ ਕਰ ਦਿੱਤੀ ਹੈ ਟਿਲ ਫਰਦਰ ਆਰਡਰ, ਜੋ ਵੀ ਨੈਕਸਟ ਡੇਟ ਆਏਗੀ, ਕਿਉਂਕਿ ਕਾਫੀ ਰਿਕਾਰਡ ਹੈ, ਕਾਫੀ ਲਾਅ ਪੁਆਇੰਟ ਹੈ ਤੇ ਹੁਣ ਕਨਵਿਕਸ਼ਨ ਸਟੇ ਹੋ ਗਈ ਹੈ। ਹੁਣ Aman Arora ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈ ਕਿ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਸੀ, ਉਹ ਸਾਰੀ ਸੋਲਵ ਹੋ ਚੁੱਕੀ ਹੈ। ਤੇ ਹੁਣ ਕੋਈ ਉਹਨਾਂ ਦੇ ਖਿਲਾਫ ਖਤਮ ਹੀ, ਗੱਲ ਹੀ ਖਤਮ ਹੈ ਫਿਲਹਾਲ।
ਕਿ ਉਹ ਸਰਕਾਰੀ ਪ੍ਰੋਗਰਾਮ 'ਚ ਭਾਗ ਲੈ ਸਕਦੇ ਨੇ?
ਜੋ ਕਨਵਿਕਸ਼ਨ ਹੀ ਸਟੇ ਹੋ ਗਈ ਤਾਂ ਹਰ ਇੱਕ ਪਾਰਟੀਸਪੇਟ ਕਰ ਸਕਦੇ ਆ। ਬਾਕੀ ਡਿਟੇਲ ਆਰਡਰ ਹਜੇ ਅਪਲੋਡ ਹੋਇਆ ਨਹੀਂ। ਪ੍ਰੋਨਾਂਸ ਜੱਜ ਸਾਹਿਬ ਨੇ ਹੀ ਮੇਰੇ ਸਾਹਮਣੇ ਹੁਣ ਇਹੀ ਆਰਡਰ ਕੀਤਾ ਉਹਨਾਂ ਨੇ। 30 ਤਾਰੀਖ ਨੂੰ ਮਤਲਬ ਕਿ ਜੱਜ ਸਾਹਿਬ ਆਰਡਰ ਫਾਈਨਲ ਆਰਡਰ ਵੀ ਸੁਣਾ ਸਕਦੇ ਆ ਜਾਂ ਡੇਟ ਵੀ ਪਾ ਸਕਦੇ ਆ, ਉਹਨਾਂ ਤੇ ਡਿਪੈਂਡ ਕਰਦਾ, ਕਿਉਂਕਿ ਆਰਗੂਮੈਂਟ ਹੈ, ਕਾਫੀ ਲਾਅ ਪੁਆਇੰਟ ਇਨਵੋਲਵ ਸੀ ਇਸ ਕੇਸ ਦੇ ਵਿੱਚ, ਤੇ ਇਸ ਕਰਕੇ ਉਹ ਇਸੇ ਕਰਕੇ ਜੱਜ ਸਾਹਿਬ ਕਹਿੰਦੇ ਵੀ ਇਨ ਟਾਈਮ ਇਨ ਦਾ, ਕਿਉਂ ਅਦਰਵਾਈਜ਼ ਪ੍ਰਾਈਮਾ ਫੇਸ਼ੀ ਕੇਸ ਉਹਨਾਂ ਨੇ ਠੀਕ ਸਮਝਿਆ ਹੋਣਾ, ਤਾਂ ਹੀ ਇੰਟਰਮ ਕੀਤੀ ਹੈ। ਤੇ ਬਾਕੀ ਲਾਅ ਪੁਆਇੰਟ ਇਨਵੋਲਵ ਹੈ, ਉਹ 31 ਨੂੰ ਪਤਾ ਲੱਗੇਗਾ ਕੀ ਹੈ, ਪਰ ਫਿਲਹਾਲ 31 ਹੋ ਗਈ ਅੱਜ। ਹੁਣ Aman Arora ਜੀ ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ।
30 ਤਰੀਕ ਤੱਕ ਉਹਦਾ ਜਿਹੜਾ ਹੈਗਾ ਉਹਨੂੰ ਰੱਖ ਦਿੱਤਾ 31 ਤਰੀਕ ਨੂੰ ਫਾਈਨਲ ਫੈਸਲਾ, ਤੇ ਇਨ ਦਾ ਮੀਨ ਟਾਈਮ ਜਿਹੜੀ ਹੈਗੀ ਕਨਵਿਕਸ਼ਨ ਸਟੇ ਕਰਤੀ ਹੈਗੀ।
ਤੇ ਹੁਣ ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਦੀ। ਨਵਜੋਤ ਸਿੰਘ ਸਿੱਧੂ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਏ ਤੇ ਵਾਪਸ ਉਹਨਾਂ ਤੋਂ ਸਵਾਲ ਹੋਇਆ ਜੱਫੀ ਵਾਲਾ। ਨਵਜੋਤ ਸਿੰਘ ਸਿੱਧੂ ਮੁੜ ਤੋਂ ਜੱਫੀ ਪਾਉਣ ਨੂੰ ਤਿਆਰ ਨੇ।
ਅਸੀਂ ਇਸ ਨਫ਼ਰਤ ਨੂੰ ਮਿਟਾਉਣਾ ਚਾਹੁੰਦੇ। ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ, ਮੈਂ ਤਾਂ ਕਦੇ ਕਿਸੇ ਟਾਰਗੇਟ ਦੀ ਪਰਵਾਹ ਹੀ ਨਹੀਂ ਕਰਦਾ। ਇੱਕ ਜੱਫੀ ਜੇ ਲਾਂਘਾ ਖੁੱਲੇ ਤੇ ਦੂਜੀ ਜੱਫੀ ਪਾਈਏ, ਦੂਜੀ ਜੱਫੀ ਪਾਈਏ, ਤੀਜੀ ਚੌਥੀ, ਤੀਜੀ ਚੌਥੀ, ਪੰਜਵੀਂ ਛੇਵੀਂ, ਸੱਤਵੀਂ ਥੌਵੀਂ, ਸਭ ਜੱਫੀਆਂ ਪਾਈਏ। ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ, ਐਵੇਂ ਹੀ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰਵਾਈਏ।
ਨਵਜੋਤ ਸਿੰਘ ਸਿੱਧੂ ਦੀ ਪਹਿਲੀ ਜੱਫੀ ਦੇ ਵਿਵਾਦ ਅਜੇ ਮੁੱਕੇ ਨਹੀਂ ਕਿ ਉਹ ਦੂਜੀ ਜੱਫੀ ਪਾਉਣ ਲਈ ਵੀ ਤਿਆਰ ਨੇ ਅਤੇ ਨਵਜੋਤ ਸਿੰਘ ਸਿੱਧੂ ਨੇ ਲੋਕਾਂ ਦੇ ਭਲੇ ਲਈ ਜੱਫੀਆਂ ਨੂੰ ਤਰਜੀਹ ਦੇਣ ਦੀ ਦਲੀਲ ਦਿੱਤੀ ਹੈ। ਦਰਅਸਲ ਨਵਜੋਤ ਸਿੰਘ ਸਿੱਧੂ ਕਰਤਾਰਪੁਰ ਸਾਹਿਬ ਨਤਮਸਤਕ ਹੋ ਕੇ ਆਏ ਨੇ ਅਤੇ ਆਉਂਦੇ ਹੀ ਉਹਨਾਂ ਨੇ ਕਿਹਾ ਕਿ ਸ਼ਾਂਤੀ ਦੇ ਲਈ ਗੱਲਬਾਤ ਜ਼ਰੂਰੀ ਹੈ।
ਇਸ ਨਫ਼ਰਤ ਨੂੰ ਮਿਟਾਉਣਾ ਚਾਹੁੰਦੇ, ਅਸੀਂ ਦੋਸਤੀ ਦਾ ਪੈਗਾਮ ਦਈਏ। ਦੇਖੋ, ਜਦੋਂ ਵਰਲਡ ਵਾਰ 2 ਹੋਈ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੁੰਦਾ ਜਿਹੜਾ ਕਿ ਆਪਣੇ ਭੱਬਦਾ ਹੈ ਬੜਾ, ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ, ਮੈਂ ਨਹੀਂ ਦਿੱਤਾ। ਜਦੋਂ ਵਰਲਡ ਵਾਰ 2 ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ, ਹਿਟਲਰ, ਮੁਸੋਲਿਨੀ, ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ, ਉਹਨਾਂ ਨੇ ਮਤਲਬ 70% ਮੁਲਕ ਤਬਾਹ ਕਰਤੇ ਸੀ। ਪੋਲੈਂਡ, ਫਿਨਲੈਂਡ, ਰਸ਼ੀਆ, ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਚੁੱਕੇ ਸੀ। ਯੂਰਪ ਦਾ ਤਾਂ ਰਿਹਾ ਹੀ ਕੱਖ ਨਹੀਂ ਸੀ। ਤੇ ਜਦੋਂ ਅਮਨ ਅਮਾਨ ਬਹਾਲ ਹੋਇਆ, ਅਮਨ ਅਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿੱਤਾ। ਉਹਨਾਂ ਫੈਸਲਾ ਲਿੱਤਾ, ਉਹਨਾਂ ਫੈਸਲਾ ਕੀ ਲਿੱਤਾ? ਉਹਨਾਂ ਦਾ ਫੈਸਲਾ ਇਹ ਸੀ ਕਿ ਭਾਈ ਅਸੀਂ ਬਾਰਡਰ ਖੋਲ੍ਹ ਦੇਣੇ। ਉਹ ਯੂਰਪ, ਤੁਸੀਂ ਲੰਡਨ ਤੋਂ ਜਾਓ ਫਰਾਂਸ, ਫਰਾਂਸ ਤੋਂ ਜਾਓ ਅੱਗੇ ਆਸਟਰੀਆ, ਆਸਟਰੀਆ ਤੋਂ ਪੋਲੈਂਡ, ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ, ਤੁਸੀਂ ਇੱਕ ਆਪਣਾ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ 30-40 ਦੇਸ਼ਾਂ ਦੇ ਵਿੱਚ ਘੁੰਮ ਲਓ। ਇੱਕ ਵੀਜ਼ੇ ਨਾਲ ਤੁਸੀਂ 30-40 ਦੇਸ਼ਾਂ ਦੇ ਘੁੰਮ ਲਓ। ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲਿਆ ਗਿਆ, ਖੁਸ਼ਹਾਲੀ ਕਿੱਥੋਂ ਕਿੱਥੇ ਚਲੀ। ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ, ਇਕਨੋਮਿਕ ਪ੍ਰੋਫਿਟੇਬਿਲਿਟੀ ਹੈ, ਇਹ ਜਿਹੜਾ ਮੁਨਾਫਾ ਹੈ, ਇਹਦੇ ਨਾਲ ਫਾਸਲੇ ਮਿਟਦੇ, ਇਹਦੇ ਨਾਲ ਦਿੱਕਤਾਂ ਮਿਟਦੀਆਂ ਨੇ। ਇਹ ਵਿਸ਼ਵ ਗੁਰੂ ਦਾ ਜਿਹੜਾ ਸੰਦੇਸ਼ ਇਹ ਅਮਨ ਅਮਾਨ ਦਾ, ਪੀਸ ਦਾ ਸੰਦੇਸ਼, ਪੀਸ ਬਿਗੇਟਸ ਪ੍ਰੋਸਪੈਰਿਟੀ। ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ, ਮੈਂ ਤਾਂ ਕਦੇ ਇਹ ਟਾਰਗੇਟ ਦੀ ਗੱਲ ਪਰਵਾਹ ਹੀ ਨਹੀਂ ਕਰਦਾ। ਦੂਸਰੀ ਗੱਲ ਇਹ ਹੈ, ਮੈਂ ਤੁਹਾਨੂੰ ਦੱਸਾਂ, ਸੱਚੀ ਗੱਲ ਤੁਹਾਨੂੰ ਦੱਸਾਂ, ਦੇਖੋ ਜੰਗ ਕਿਸੇ ਚੀਜ਼ ਦਾ ਹੱਲ ਨਹੀਂ, ਨਾ ਤੇ ਇਕਨੋਮੀ ਦਾ ਹੱਲ ਹੈ। ਦੇਖੋ ਫਿਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਉਹਨਾਂ ਦਾ ਕਸੂਰ ਦੱਸੋ ਮੈਨੂੰ। ਹੈਂ? ਦੇਖੋ ਤੁਸੀਂ ਭਾਈ, ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ, ਤੇ ਮਰਦਾ ਕੌਣ ਹੈ? ਇੱਕ ਆਮ ਸਿਟੀਜ਼ਨ, ਧੀਆਂ ਭੈਣਾਂ, ਹੈਂ? ਫੈਮਲੀਆਂ ਉੱਜੜ ਗਈਆਂ, ਛੋਟੇ ਛੋਟੇ ਬੱਚੇ, ਇਕਨੋਮੀ ਡਿਸਟਰੋਇਡ। ਤੁਸੀਂ ਫਾਇਦਾ ਤਾਂ ਦੱਸੋ ਯਾਰ ਕੋਈ। ਇੱਕ ਜੱਫੀ ਜੇ ਲਾਂਘਾ ਖੋਲੇ ਤੇ ਦੂਜੀ ਜੱਫੀ ਪਾਈਏ, ਦੂਜੀ ਜੱਫੀ ਪਾਈਏ, ਤੀਜੀ ਚੌਥੀ, ਤੀਜੀ ਚੌਥੀ, ਪੰਜਵੀਂ ਛੇਵੀਂ, ਸੱਤਵੀਂ ਥੌਵੀਂ, ਸਭ ਜੱਫੀਆਂ ਪਾਈਏ। ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ, ਐਵੇਂ ਹੀ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰਵਾਈਏ।
ਪੂਰੇ ਮੁਲਕ ਦੇ ਵਿੱਚ ਗਣਰਾਜ ਦਿਹਾੜੇ ਦੇ ਮੱਦੇਨਜ਼ਰ ਸੁਰੱਖਿਆ ਕਰੜੀ ਕੀਤੀ ਗਈ ਹੈ, ਪਰ ਇੱਧਰ ਦੁਰਗਿਆਣਾ ਮੰਦਿਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ।
ਮੈਸੇਜ ਇਹੀ ਉਹਨਾਂ ਨੇ ਕਿਹਾ ਕਿ ਲక్ష్ਮੀਕਾਂਤ ਚਾਵਲਾ ਤਾਂ ਉਹਨੂੰ ਅਰੁਣ ਖੰਨੇ ਨੂੰ ਕਹਿ ਦੇਈ ਕਿ ਜਿਹੜਾ ਮੰਦਰ ਦਾ ਜਿਹੜਾ ਇਹਨਾਂ ਨੇ ਜਾ ਕੇ ਮਸਜਿਦ ਤੋੜੀ ਹੈ, ਅਸੀਂ ਇਹਨਾਂ ਨੂੰ ਕਹਿ ਦਿਓ ਬਿਸਤਰੇ ਆਪਣੇ ਚੁੱਕ ਲੈਣ। ਦੋ ਵਾਰ ਕੋਲ ਆਈ ਸਰ।
ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਦੀ ਸੁਰੱਖਿਆ 'ਚ ਇਜ਼ਾਫਾ ਕਰ ਦਿੱਤਾ ਗਿਆ ਹੈ। ਸੁਰੱਖਿਆ ਚਾਕ ਚੌਬੰਦ ਕਰ ਦਿੱਤੀ ਗਈ ਹੈ, ਕਿਉਂਕਿ ਟੈਲੀਫੋਨ ਦੇ ਜ਼ਰੀਏ ਇੱਕ ਧਮਕੀ ਮਿਲੀ ਹੈ ਕਿ ਦੁਰਗਿਆਣਾ ਮੰਦਿਰ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਇਸ ਤੋਂ ਪਹਿਲਾਂ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀ ਧਮਕੀ ਦਿੱਤੀ ਗਈ ਸੀ ਵੀਡੀਓ ਦੇ ਜ਼ਰੀਏ, ਤੇ ਹੁਣ ਫੋਨ ਕਾਲ ਦੇ ਜ਼ਰੀਏ ਧਮਕੀ ਦਿੱਤੀ ਗਈ ਹੈ। ਦੋ ਵਾਰ ਧਮਕੀਆਂ ਮਿਲੀਆਂ, ਇਸ ਲਈ ਹੁਣ ਸੁਰੱਖਿਆ ਵਧਾ ਦਿੱਤੀ ਗਈ ਹੈ। ਹਾਲਾਂਕਿ ਲੰਘੇ ਕੱਲ੍ਹ ਤੋਂ ਹੀ ਦੁਰਗਿਆਣਾ ਮੰਦਿਰ ਦੀ ਸੁਰੱਖਿਆ ਵਧਾਈ ਗਈ ਹੈ ਤੇ ਉਧਰ ਗਣਰਾਜ ਦਿਹਾੜਾ ਵੀ ਹੈ, 26 ਜਨਵਰੀ ਦੇ ਬਾਬਤ ਵੀ ਖਾਸ ਇੰਤਜ਼ਾਮ ਕੀਤੇ ਗਏ ਨੇ ਤੇ ਇਸੇ ਲਈ ਸੁਰੱਖਿਆ ਹੋਰ ਵਧਾ ਦਿੱਤੀ ਗਈ ਹੈ। ਨਾ ਸਿਰਫ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਬਲਕਿ ਲక్ష్ਮੀ ਕਾਂਤਾ ਚਾਵਲਾ ਅਤੇ ਸਕੱਤਰ ਅਰੁਣ ਖੰਨਾ ਨੂੰ ਵੀ ਮਾਰਨ ਦੀ ਧਮਕੀ ਦਿੱਤੀ ਗਈ ਹੈ। ਜਾਣਕਾਰੀ ਦਿੱਤੀ ਗਈ ਹੈ ਕਿ ਫੋਨ ਦੇ ਜ਼ਰੀਏ ਇਹ ਧਮਕੀ ਆਈ ਸੀ ਅਤੇ ਨਾਲ ਹੀ ਕੁਝ ਹੋਰ ਆਪੱਤੀਜਨਕ ਸ਼ਬਦ, ਯਾਨੀ ਕਿ ਇਤਰਾਜ਼ਯੋਗ ਸ਼ਬਦ ਵੀ ਕਹੇ ਗਏ ਸਨ ਅਤੇ ਇਸੇ ਲਈ ਹੁਣ ਸੁਰੱਖਿਆ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਉਧਰ ਗੁਰਪਤਵੰਤ ਸਿੰਘ ਪੰਨੂ ਹੈ ਜੋ ਉਸ ਦੇ ਖਿਲਾਫ FIR ਵੀ ਦਰਜ ਕਰ ਲਈ ਗਈ ਹੈ। ਅੰਮ੍ਰਿਤਸਰ ਦੇ ਡਿਵੀਜ਼ਨ ਡੀ ਥਾਣੇ ਦੇ ਵਿੱਚ FIR ਦਰਜ ਕੀਤੀ ਗਈ ਹੈ।
ਸਰ ਆਪਣਾ ਰੂਟੀਨ ਨਾਲ ਫੋਨ ਚੁੱਕਿਆ। ਮੈਂ ਬੋਲਿਆ, ਉਹਨੇ ਫੋਨ ਚੁੱਕਿਆ, ਮੈਂ ਕਿਹਾ ਜੈ ਸ਼੍ਰੀ ਰਾਮ ਜੀ, ਕੌਣ ਬੋਲ ਰਿਹਾ ਤੂੰ? ਮੈਂ ਕਿਹਾ ਰਾਮ ਜੀ ਪਾਠਕ ਬੋਲ ਰਿਹਾ ਸਰ। ਇਹ ਇਹਨਾਂ ਨੇ ਲక్ష్ਮੀਕਾਂਤ ਚਾਵਲਾ ਤਾਂ ਜਿਹੜਾ ਅਰੁਣ ਖੰਨਾ ਨੇ ਤੇਰੀ ਮਸਜਿਦ ਤੋੜੀ ਹੈ, ਇਹਨਾਂ ਨੂੰ ਕਈ ਬਿਸਤਰਾ ਆਪਣੇ ਚੁੱਕ ਲੈਣ ਤਾਂ ਅਸੀਂ ਮਤਲਬ ਕਿ ਇਹਨਾਂ ਨੂੰ ਉਹ ਕਰਨਾ ਜੀ।
ਕਿੰਨੇ ਫੋਨ ਆਇਆ ਸੀ?
ਇਹ 8:44 ਤੇ, ਫਿਰ ਦੁਬਾਰਾ ਕੋਲ ਆਈ 9:01 ਤੇ।
ਇਹ ਮੋਬਾਈਲ ਕਿਸੇ ਤੇ ਆਇਆ ਤੇ ਕਿ
ਇਹ ਮੈਨੂੰ ਨਹੀਂ ਪਤਾ, ਇਹਦੇ 'ਚ ਹੁਣ ਜਿਹੜਾ ਮੰਦਰ ਦਾ ਫੋਨ ਹੈਗਾ ਇਹਦੇ 'ਚ ਆਇਆ ਸਰ। ਮੈਂ ਤਾਂ ਰੋਜ਼ ਰੂਟੀਨ ਨਾਲ ਕਿਸੇ ਦਾ ਸੰਦੇਸ਼ ਆਂਦਾ, ਉਹ ਸੁਣਨ ਵਾਸਤੇ ਮੈਂ ਬੈਠਾ ਹੁੰਦਾ ਇੱਥੇ।
ਕੀ ਮੈਸੇਜ ਸੀ ਉਹਨਾਂ ਦਾ?
ਮੈਸੇਜ ਇਹੀ ਉਹਨਾਂ ਨੇ ਕਿਹਾ ਕਿ ਲక్ష్ਮੀਕਾਂਤ ਚਾਵਲਾ ਤਾਂ ਉਹਨੂੰ ਅਰੁਣ ਖੰਨੇ ਨੂੰ ਕਹਿ ਦੇਈ ਕਿ ਜਿਹੜਾ ਮੰਦਿਰ ਦਾ ਜਿਹੜਾ ਇਹਨਾਂ ਨੇ ਜਾ ਕੇ ਮਸਜਿਦ ਤੋੜੀ ਹੈ, ਅਸੀਂ ਇਹਨਾਂ ਨੂੰ ਕਹਿ ਦਿਓ ਬਿਸਤਰੇ ਆਪਣੇ ਚੁੱਕ ਲੈਣ।
ਅੱਛਾ, ਕਿੱਥੋਂ ਚੁੱਕ ਲੈਣ ਬਿਸਤਰੇ?
ਇੱਥੋਂ ਹੀ ਚੁੱਕਿਆ, ਹੋਰ ਕਿੱਥੋਂ ਕਹਿਣਾ।
ਇਹਦੀ ਆਪਾਂ ਵਿਸ਼ੇਸ਼ ਤੌਰ ਤੇ ਸੁਰੱਖਿਆ ਜਿਹੜੀ ਵਧਾਈ ਗਈ ਆ ਔਰ ਇਕੱਲੇ ਦੁਰਗਿਆਣਾ ਮੰਦਿਰ ਨਹੀਂ, ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜੀ ਆ ਮਾਨਯੋਗ ਸੀਪੀ ਸਰ ਦੇ ਹੁਕਮਾਂ ਦੇ ਨਾਲ ਜਿਹੜੀ ਆ ਉਹ ਸੁਰੱਖਿਆ ਨੂੰ ਵਧਾਇਆ ਗਿਆ ਹੈ।
ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਨੇ ਪੰਜਾਬ ਦੇ ਲੋਕਾਂ ਨੂੰ ਖੂਬ ਸਤਾਇਆ ਹੋਇਆ ਹੈ, ਕਿਉਂਕਿ ਕਈ ਦਿਨ ਹੋ ਗਏ ਨੇ ਸੂਰਜ ਨੇ ਦਰਸ਼ਨ ਨਹੀਂ ਦਿੱਤੇ ਤੇ ਇਸ ਲਈ ਲੋਕਾਂ ਨੂੰ ਖੂਬ ਮੁਸ਼ਕਿਲ ਵੀ ਪੇਸ਼ ਆ ਰਹੀ ਹੈ। ਧੁੰਦ ਹੀ ਧੁੰਦ ਨਜ਼ਰ ਆਉਂਦੀ ਹੈ, ਠੰਡ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਉਧਰ ਹਿਮਾਚਲ ਦੇ ਵਿੱਚ ਬਰਫ਼ਬਾਰੀ ਦੀ ਪੇਸ਼ੀਨ।
ਪੰਜਾਬ ਹਰਿਆਣਾ ਦੇ ਵਿੱਚ ਅੱਜ ਵੀ ਹਰ ਪਾਸੇ ਧੁੰਦ ਹੀ ਧੁੰਦ ਹੈ। ਮੌਸਮ ਵਿਭਾਗ ਨੇ ਠੰਡ ਦਾ ਰੈੱਡ ਅਲਰਟ ਜਾਰੀ ਕੀਤਾ ਹੈ। ਧੁੰਦ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਅੱਜ ਮੌਸਮ ਬਦਲਣ ਦਾ ਅਨੁਮਾਨ ਹੈ, ਯਾਨੀ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਹੋਰ ਵੱਧ ਸਕਦੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਅਤੇ ਬਰਫ਼ਬਾਰੀ ਦੀ ਸੰਭਾਵਨਾ ਹੈ। ਇਸ ਦੇ ਨਾਲ ਚੰਡੀਗੜ੍ਹ ਦੇ ਵਿੱਚ ਠੰਡ ਤੋਂ ਰਾਹਤ ਮਿਲਣ ਦੇ ਆਸਾਰ ਨਹੀਂ ਨੇ। ਮੌਸਮ ਵਿਭਾਗ ਨੇ ਪੰਜਾਬ ਦੇ 5 ਜ਼ਿਲ੍ਹੇ ਗੁਰਦਾਸਪੁਰ, ਅੰਮ੍ਰਿਤਸਰ, ਨਵਾਂਸ਼ਹਿਰ, ਜਲੰਧਰ ਅਤੇ ਮੋਗਾ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਇੱਥੇ ਕੋਲਡ ਡੇ ਰਹੇਗਾ। ਉਧਰ ਸਵੇਰ ਦੇ ਸਮੇਂ ਸੰਘਣੀ ਧੁੰਦ ਵੀ ਹੈ, ਜਦੋਂ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਤਰ੍ਹਾਂ ਨਾਲ ਹਰਿਆਣਾ ਦੇ 4 ਜ਼ਿਲ੍ਹੇ ਅੰਬਾਲਾ, ਕੁਰੂਕਸ਼ੇਤਰ, ਕੈਥਲ ਅਤੇ ਕਰਨਾਲ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ ਇਸ ਵਾਰ ਸੋਕੇ ਦੀ ਮਾਰ ਝੱਲ ਰਿਹਾ। ਬਰਫ਼ਬਾਰੀ ਅਤੇ ਬਾਰਿਸ਼ ਦੇ ਆਸਾਰ ਹਾਲਾਂਕਿ ਹੁਣ ਬਣਨ ਲੱਗੇ ਨੇ। 25 ਤੋਂ 28 ਜਨਵਰੀ ਤੱਕ ਹਿਮਾਚਲ ਦੇ ਚੰਬਾ ਤੇ ਲਾਹੌਲ ਸਪੀਤੀ ਅਤੇ ਉੱਪਰੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਸਕਦੀ ਹੈ। ਤਾਂ ਉਧਰ ਸ਼ਿਮਲਾ, ਸਿਰਮੌਰ ਅਤੇ ਆਲੇ ਦੁਆਲੇ ਦੇ ਇਲਾਕਿਆਂ 'ਚ ਬਾਰਿਸ਼ ਦੀ ਸੰਭਾਵਨਾ ਬਣ ਰਹੀ ਹੈ। ਤਾਂ ਉਧਰ ਪੰਜਾਬ ਨਾਲ ਲੱਗਦੇ ਇਲਾਕੇ ਕਾਂਗੜਾ, ਊਨਾ ਦੇ ਵਿੱਚ ਕੋਲਡ ਡੇ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ।
ਇਸੇ ਨਾਲ ਮੈਨੂੰ ਦਿਓ ਇਜਾਜ਼ਤ। ਪਰ ਦੇਸ਼, ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ ABP Sanjha।